ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੈਲ, ਜਦ ਅੱਜ ਮੈਂ ਸਵੇਰੇ ਉੱਠੀ, ਮੈਂ ਬੜਾ ਡਰ ਕੇ ਉੱਠੀ। ਪੰਜ ਵੱਜ ਕੇ ਦਸ ਮਿੰਟ ਦਾ ਟਾਈਮ ਸੀਗਾ ਤੇ ਮੈਂ ਆਪਣੇ ਘਰ ਦੇ ਸਾਹਮਣੇ ਜਦ ਆਪਣੀ ਗੱਡੀ ਦਾ ਹਾਲ ਇਦਾਂ ਦੇ ਦੇਖਿਆ, ਆਈ ਵਾਸ ਸ਼ੌਕਡ। ਇਹ ਉਹ ਗੱਡੀ ਹੈ ਜਿਹੜੀ ਮੈਂ ਤੇ ਮੇਰਾ ਦੋਸਤ ਚਲਾਉਂਦੇ ਆ ਤੇ ਮੈਂ ਪੂਰੀ ਪ੍ਰਮੋਸ਼ਨਸ ਇਹ 'ਚ ਕੀਤੀਆਂ, ਟੀਮ ਨਾਲ ਸਾਰਾ ਕੰਮ ਆਪਾਂ ਇਸ 'ਚ ਹੀ ਕਰਦੇ ਹਾਂ, ਤੇ ਬੜਾ ਅਜੀਬ ਜਿਹਾ ਲੱਗਿਆ। ਮਤਲਬ ਪਹਿਲਾਂ ਮੈਂ ਡਰ ਹੀ ਰਹੀ, ਪਰ ਫਿਰ ਚਲੋ ਹੁਣ ਮੈਨੂੰ ਲੱਗਦਾ ਕਿ ਹੁਣ ਮੈਂ ਸਾਰਿਆਂ ਸਾਹਮਣੇ ਬੋਲ ਸਕਦੀ ਹਾਂ ਕਿ ਹੁਣ ਮੈਨੂੰ ਸ਼ਾਇਦ ਥੋੜ੍ਹੀ ਬਹੁਤੀ ਕਿਤੇ ਨਾ ਕਿਤੇ ਖੁਸ਼ੀ ਆ ਕਿ ਕਿ ਜਿਸ ਕਿਸੇ ਨੇ ਵੀ ਇਹ ਜਿਹਾ ਕੀਤਾ, ਹੁਣ ਸ਼ਾਇਦ ਮੈਨੂੰ ਲੱਗਦਾ ਕਿ ਉਹਨਾਂ ਦੀ ਜਿਹੜੀ ਵੀ ਨਫ਼ਰਤ ਹੈ ਜਾਂ ਕੋਈ ਵੀ ਐਂਗਰ ਹੈ, ਉਹ ਠੰਡ ਪੈ ਗਈ ਉਹਨਾਂ ਨੂੰ ਤੇ ਉਹਨਾਂ ਨੂੰ ਅੱਜ ਚੰਗੀ ਨੀਂਦ ਆਏਗੀ, which is fine, which is I'm okay with. ਖੁਸ਼ੀ ਹੈ ਕਿ ਤੁਸੀਂ ਅੱਜ ਚੰਗੇ ਤਰੀਕੇ ਨਾਲ ਸੋ ਸਕੋਗੇ। ਤੇ ਇਹਦੇ ਨਾਲ ਇਹ ਵੀ ਰਿਅਲਾਈਜ਼ ਹੁੰਦਾ ਕਿ ਭਾਵੇਂ ਅਸੀਂ ਕੁਛ ਵੀ ਕਰ ਲਈਏ, ਕੁਛ ਨਾ ਕੁਛ ਤੇ ਰਹਿ ਹੀ ਜਾਂਦਾ, everything is just not enough. ਤੇ ਐਜ਼ ਐਨ ਆਰਟਿਸਟ ਦੁੱਖ ਲੱਗਦਾ ਕਿਉਂਕਿ ਅਸੀਂ ਜੋ ਵੀ ਕਰਦੇ ਤੁਹਾਡੇ ਲਈ ਕਰਦੇ ਹਾਂ। ਚਲੋ ਇਹ ਤੇ ਫੇਰ ਗੱਡੀ ਆ, ਇਹ ਫੇਰ ਠੀਕ ਹੋ ਸਕਦੀ, ਪਰ ਮੈਨੂੰ ਇਸ ਚੀਜ਼ ਤੋਂ ਇਹ ਰਿਅਲਾਈਜ਼ ਹੁੰਦਾ ਕਿ ਜਿੰਨਾ ਆਪਾਂ ਇੱਕ ਦੂਜੇ ਲਈ ਨਫ਼ਰਤ ਲੈ ਕੇ ਘੁੰਮਦੇ ਆ, ਉਹ ਆਪਾਂ ਕਿੱਦਾਂ ਠੀਕ ਕਰਾਂਗੇ? ਮਤਲਬ ਅਸੀਂ ਇੱਕ ਸੈਕਿੰਡ ਨਹੀਂ ਲਾਇਆ ਕੋਈ ਵੀ ਚੀਜ਼ ਡੈਮੇਜ ਕਰਨ ਨੂੰ। ਮਤਲਬ ਕੱਲ ਨੂੰ ਤੁਸੀਂ ਕਿਸੇ ਬੰਦੇ ਦੀ ਜਾਨ ਵੀ ਲੈ ਸਕਦੇ ਹੋ, ਕੁਝ ਵੀ ਕਰ ਸਕਦੇ ਹੋ, ਕੁਝ ਵੀ ਹੋ ਸਕਦਾ। ਯਾਰ, ਦੁਨੀਆ ਬਹੁਤ ਛੋਟੀ ਹੈ, ਜ਼ਿੰਦਗੀ ਬਹੁਤ ਛੋਟੀ ਹੈ, ਪਿਆਰ ਵੰਡੋ, ਖੁਸ਼ ਰਹੋ। ਇਸ ਚੀਜ਼ਾਂ 'ਚੋਂ ਕੁਝ ਵੀ ਨਹੀਂ ਨਿਕਲਣਾ, ਆਈ ਸਵੇਅਰ, ਕੁਝ ਵੀ ਨਹੀਂ ਹੋਣਾ। ਮਤਲਬ ਇਹ ਸਿਰਫ ਟੈਂਪਰੇਰੀ ਡੈਮੇਜ ਜੇ ਤੁਸੀਂ ਕਰ ਵੀ ਦਿੰਦੇ ਹੋ, ਹਨਾ, ਇਹ ਬਸ ਪੰਜ ਸੈਕਿੰਡ ਦੀ ਸੈਟੀਸਫੈਕਸ਼ਨ ਹੈ। ਪਰ ਯਾਰ, ਜੋ ਵੀ ਹੈ, ਇੰਨਾ ਨਾ ਪਿਆਰ ਦਿਓ ਯਾਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੈਲ, ਜਦ ਅੱਜ ਮੈਂ ਸਵੇਰੇ ਉੱਠੀ, ਮੈਂ ਬੜਾ ਡਰ ਕੇ ਉੱਠੀ। ਪੰਜ ਵੱਜ ਕੇ ਦਸ ਮਿੰਟ ਦਾ ਟਾਈਮ ਸੀਗਾ ਤੇ ਮੈਂ ਆਪਣੇ ਘਰ ਦੇ ਸਾਹਮਣੇ ਜਦ ਆਪਣੀ ਗੱਡੀ ਦਾ ਹਾਲ ਇਦਾਂ ਦੇ ਦੇਖਿਆ, ਆਈ ਵਾਸ ਸ਼ੌਕਡ। ਇਹ ਉਹ ਗੱਡੀ ਹੈ ਜਿਹੜੀ ਮੈਂ ਤੇ ਮੇਰਾ ਦੋਸਤ ਚਲਾਉਂਦੇ ਆ ਤੇ ਮੈਂ ਪੂਰੀ ਪ੍ਰਮੋਸ਼ਨਸ ਇਹ 'ਚ ਕੀਤੀਆਂ, ਟੀਮ ਨਾਲ ਸਾਰਾ ਕੰਮ ਆਪਾਂ ਇਸ 'ਚ ਹੀ ਕਰਦੇ ਹਾਂ, ਤੇ ਬੜਾ ਅਜੀਬ ਜਿਹਾ ਲੱਗਿਆ। ਮਤਲਬ ਪਹਿਲਾਂ ਮੈਂ ਡਰ ਹੀ ਰਹੀ, ਪਰ ਫਿਰ ਚਲੋ ਹੁਣ ਮੈਨੂੰ ਲੱਗਦਾ ਕਿ ਹੁਣ ਮੈਂ ਸਾਰਿਆਂ ਸਾਹਮਣੇ ਬੋਲ ਸਕਦੀ ਹਾਂ ਕਿ ਹੁਣ ਮੈਨੂੰ ਸ਼ਾਇਦ ਥੋੜ੍ਹੀ ਬਹੁਤੀ ਕਿਤੇ ਨਾ ਕਿਤੇ ਖੁਸ਼ੀ ਆ ਕਿ ਕਿ ਜਿਸ ਕਿਸੇ ਨੇ ਵੀ ਇਹ ਜਿਹਾ ਕੀਤਾ, ਹੁਣ ਸ਼ਾਇਦ ਮੈਨੂੰ ਲੱਗਦਾ ਕਿ ਉਹਨਾਂ ਦੀ ਜਿਹੜੀ ਵੀ ਨਫ਼ਰਤ ਹੈ ਜਾਂ ਕੋਈ ਵੀ ਐਂਗਰ ਹੈ, ਉਹ ਠੰਡ ਪੈ ਗਈ ਉਹਨਾਂ ਨੂੰ ਤੇ ਉਹਨਾਂ ਨੂੰ ਅੱਜ ਚੰਗੀ ਨੀਂਦ ਆਏਗੀ, which is fine, which is I'm okay with. ਖੁਸ਼ੀ ਹੈ ਕਿ ਤੁਸੀਂ ਅੱਜ ਚੰਗੇ ਤਰੀਕੇ ਨਾਲ ਸੋ ਸਕੋਗੇ। ਤੇ ਇਹਦੇ ਨਾਲ ਇਹ ਵੀ ਰਿਅਲਾਈਜ਼ ਹੁੰਦਾ ਕਿ ਭਾਵੇਂ ਅਸੀਂ ਕੁਛ ਵੀ ਕਰ ਲਈਏ, ਕੁਛ ਨਾ ਕੁਛ ਤੇ ਰਹਿ ਹੀ ਜਾਂਦਾ, everything is just not enough. ਤੇ ਐਜ਼ ਐਨ ਆਰਟਿਸਟ ਦੁੱਖ ਲੱਗਦਾ ਕਿਉਂਕਿ ਅਸੀਂ ਜੋ ਵੀ ਕਰਦੇ ਤੁਹਾਡੇ ਲਈ ਕਰਦੇ ਹਾਂ। ਚਲੋ ਇਹ ਤੇ ਫੇਰ ਗੱਡੀ ਆ, ਇਹ ਫੇਰ ਠੀਕ ਹੋ ਸਕਦੀ, ਪਰ ਮੈਨੂੰ ਇਸ ਚੀਜ਼ ਤੋਂ ਇਹ ਰਿਅਲਾਈਜ਼ ਹੁੰਦਾ ਕਿ ਜਿੰਨਾ ਆਪਾਂ ਇੱਕ ਦੂਜੇ ਲਈ ਨਫ਼ਰਤ ਲੈ ਕੇ ਘੁੰਮਦੇ ਆ, ਉਹ ਆਪਾਂ ਕਿੱਦਾਂ ਠੀਕ ਕਰਾਂਗੇ? ਮਤਲਬ ਅਸੀਂ ਇੱਕ ਸੈਕਿੰਡ ਨਹੀਂ ਲਾਇਆ ਕੋਈ ਵੀ ਚੀਜ਼ ਡੈਮੇਜ ਕਰਨ ਨੂੰ। ਮਤਲਬ ਕੱਲ ਨੂੰ ਤੁਸੀਂ ਕਿਸੇ ਬੰਦੇ ਦੀ ਜਾਨ ਵੀ ਲੈ ਸਕਦੇ ਹੋ, ਕੁਝ ਵੀ ਕਰ ਸਕਦੇ ਹੋ, ਕੁਝ ਵੀ ਹੋ ਸਕਦਾ। ਯਾਰ, ਦੁਨੀਆ ਬਹੁਤ ਛੋਟੀ ਹੈ, ਜ਼ਿੰਦਗੀ ਬਹੁਤ ਛੋਟੀ ਹੈ, ਪਿਆਰ ਵੰਡੋ, ਖੁਸ਼ ਰਹੋ। ਇਸ ਚੀਜ਼ਾਂ 'ਚੋਂ ਕੁਝ ਵੀ ਨਹੀਂ ਨਿਕਲਣਾ, ਆਈ।